ਐਸਐਸਪੀ ਸਾਹਿਬ ਬਟਾਲਾ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਜੋ ਇਸ ਇਲਾਕਾ ਦੇ ਵੱਡੇ ਸਮਗਲਰ ਸੀ, ਉਹਨਾਂ ਦੀਆਂ ਜਾਇਦਾਦਾਂ ਫਰੀਜ਼ ਕਰਾਈਆਂ ਗਈਆਂ ਔਰ ਇਸ ਦੇ ਤਹਿਤ ਕਾਰਵਾਈ ਕਰਦੇ ਹੋਏ ਸਾਡੇ ਕੋਲ 15 ਜਿਹੜੇ ਡਰੱਗ ਸਮਗਲਰ ਨੇ, ਉਹਨਾਂ ਦੇ ਫਰੀਜ਼ਿੰਗ ਆਰਡਰ ਮਿਲੇ ਸੀ, ਜਿਨ੍ਹਾਂ ਨੂੰ ਅੱਜ ਉਹਨਾਂ ਦੇ ਘਰਾਂ ਦੇ ਉੱਤੇ ਚਿਪਕਾ ਦਿੱਤਾ ਗਿਆ ਹੈ ਅਤੇ ਜੋ ਬਣਦੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਹੈ। ਇਸ ਦੇ ਵਿੱਚ ਸਬ ਡਿਵੀਜ਼ਨ ਫਤਿਹਗੜ੍ਹ ਚੂੜੀਆਂ ਦੇ ਵਿੱਚ 6 ਸਮਗਲਰ ਨੇ, ਸਦਰ ਦੇ 7 ਸਮਗਲਰ ਨੇ ਔਰ ਕਿਲ੍ਹਾ ਲਾਲ ਸਿੰਘ ਦੇ 2 ਸਮਗਲਰ ਨੇ, ਜਿਨ੍ਹਾਂ ਦੀਆਂ ਕੁੱਲ ਜਿਹੜੀ ਪ੍ਰਾਪਰਟੀ, ਜਿਨ੍ਹਾਂ ਨੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਇਹ ਨਸ਼ੇ ਦਾ ਮਾੜਾ ਧੰਦਾ ਕਰਕੇ ਲੋਕਾਂ ਦੇ ਬੱਚਿਆਂ ਦੀਆਂ ਜ਼ਿੰਦਗੀਆਂ ਖਰਾਬ ਕਰਕੇ ਔਰ ਇਹ ਜਿਹੜੀ ਜਾਇਦਾਦ ਬਣਾਈਆਂ ਨੇ, ਇਹਨਾਂ ਨੂੰ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਜਿਹੜਾ ਫਰੀਜ਼ਿੰਗ ਆਰਡਰ ਭੇਜੇ ਗਏ ਸੀ। ਇਹਨਾਂ ਦੀ ਕੁੱਲ 15 ਡਰੱਗ ਸਮਗਲਰ ਨੇ, ਇਹਨਾਂ ਦੀਆਂ ਕੁੱਲ ਪ੍ਰਾਪਰਟੀ 5,73,60,595 ਰੁਪਏ ਬਣਦੀ ਹੈ, ਜਿਨ੍ਹਾਂ ਨੂੰ ਅੱਜ ਜਿਹੜਾ ਫਰੀਜ਼ਿੰਗ ਆਰਡਰ ਨੋਟਿਸ ਉਹਨਾਂ ਦੇ ਘਰਾਂ ਦੇ ਅੱਗੇ ਚਿਪਕਾਏ ਗਏ ਨੇ।